ਜਿਵੇਂ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਆ ਕਾਫੀ ਖਰਾਬ ਹੋਏ ਹੋਏ ਨੇ, ਤੇ ਉੱਥੇ ਹੀ ਫਿਰੋਜ਼ਪੁਰ ਦੇ ਵਿੱਚ ਇੱਕ ਘਰ ਦੇ ਵਿੱਚ Drone ਜਿਹੜਾ ਸੱਟਿਆ ਗਿਆ ਔਰ ਉੱਥੇ ਅ, ਲੋਕ ਜਿਹੜੇ ਪ- ਪੁਲਿਸ ਅਧਿਕਾਰੀ ਨੇ ਉੱਥੇ ਪਹੁੰਚਦੇ ਨੇ ਔਰ ਲੋਕਾਂ ਨੂੰ ਜਿਹੜਾ ਹੈ ਹਸਪੀਟਲ ਲਿਜਾਇਆ ਜਾ ਰਿਹਾ ਔਰ ਜਿਹੜੇ ਲੋਕ ਉੱਥੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ। ਔਰ ਉੱਥੇ Drone ਡਿੱਗਣ ਨਾਲ ਪੂਰੇ ਫਿਰੋਜ਼ਪੁਰ ਦੇ ਵਿੱਚ ਇਸ ਟਾਈਮ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਔਰ ਲੋਕ ਕਾਫੀ ਜਿਹੜੇ ਉੱਥੇ ਪਰੇਸ਼ਾਨ ਦਿਖਾਈ ਦੇ ਰਹੇ ਨੇ। ਪ੍ਰਸ਼ਾਸਨ ਜਿਹੜਾ ਪ੍ਰੋਪਰ ਉਹਨਾਂ ਦੇ ਨਾਲ ਸਾਥ ਦਿੰਦਾ ਹੋਇਆ ਨਜ਼ਰ ਆ ਰਿਹਾ ਔਰ ਜਿਨ੍ਹਾਂ ਦੇ ਜਿਹੜੇ ਲੋਕ ਉਸ ਤੇ Drone ਦੇ ਨਾਲ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਇਸ ਟਾਈਮ ਪ੍ਰਸ਼ਾਸਨ ਵੱਲੋਂ ਜਿਹੜੇ ਪੁਲਿਸ ਅਧਿਕਾਰੀ ਨੇ ਉੱਥੇ ਮੌਕੇ ਤੇ ਪਹੁੰਚੇ ਨੇ, ਉਹਨਾਂ ਵੱਲੋਂ ਉਹਨਾਂ ਨੂੰ ਜਿਹੜਾ ਅ, ਹਸਪਤਾਲ ਦੇ ਵਿੱਚ ਪਹੁੰਚਾਇਆ ਜਾ ਰਿਹਾ ਔਰ ਇਲਾਜ ਜਿਹੜਾ ਉਹਨਾਂ ਵੱਲੋਂ ਅ, ਕਰਵਾਇਆ ਜਾ ਰਿਹਾ। ਜਿਹੜੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਨਾਲ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਟੀਵੀ ਸਕਰੀਨ ਦੇ ਉੱਤੇ ਅ, ਤਸਵੀਰਾਂ, ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਿਰੋਜ਼ਪੁਰ ਦੇ ਵਿੱਚ ਜਿਹੜੇ ਉੱਥੇ ਦੇ ਲੋਕ ਨੇ ਉਹਨਾਂ ਦੇ ਨਾਲ ਅ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਨੂੰ ਉਹ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ। ਫਿਰੋਜ਼ਪੁਰ ਦੇ ਲੋਕਾਂ ਦਾ ਕੀ ਕਹਿਣਾ, ਕ- ਕਿਸ ਟਮੇ- ਸਮੇਂ ਦੇ ਵਿੱਚ ਅ, ਜਿਹੜਾ Drone ਡਿੱਗਦਾ ਹੈ ਔਰ ਉਸ ਟਾਈਮ ਦਾ ਉੱਥੇ ਦਾ ਕੀ ਮਾਹੌਲ ਸੀਗਾ। ਅਧਿਕਾਰੀ ਵੀ ਉੱਥੇ ਮੌਕੇ ਤੇ ਪਹੁੰਚੇ ਹੋਏ ਆ, ਸਾਰਿਆਂ ਨਾਲ ਆਓ ਗੱਲਬਾਤ ਕਰਦੇ ਹਾਂ।
ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ।
ਹਾਂ
ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ, ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ? ਕਿੰਨੇ ਜਣਿਆਂ ਦਾ ਨੁਕਸਾਨ ਹੋਇਆ?
ਮੈਂ ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ,
ਕਿਹੜੇ ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ 'ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ।
ਤੇ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ ਇਹਨਾਂ ਦਾ?
ਇਹਨਾਂ ਦਾ ਲੱਖਾ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ ਹਾਂਜੀ, ਇੱਕ ਬੱਚਾ ਅਹ ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨਹੀਂ, ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ ਹੀ।
ਕਿ ਚਾਰ ਤੋਂ ਚਾਰ ਤੋਂ ਪੰਜ ਜਣਿਆਂ ਦਾ ਹੋਇਆ?
ਹਾਂਜੀ।
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹਜੇ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖ।
ਸਰ, ਕਿੰਨੇ ਕੁ ਧਮਾਕੇ ਹੋਏ ਸਰ?
ਕਿੰਨੇ ਕੁ ਹਮਲੇ ਹੋਏ ਨੇ? ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੂੰ?
ਸਰ, ਕਿੰਨੇ ਕੁ ਧਮਾਕੇ ਹੋਣ ਦੀ ਆਵਾਜ਼ ਸੁਣੀ ਹੈ?
ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਨਹੀਂ, ਚਲੋ ਜਿਹੜੇ Drone ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਸਰ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ ਆਇਆ, ਕੋਈ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਸਰ?
ਨਹੀਂ, ਹੋਰ ਕੋਈ ਨਹੀਂ ਸਾਹਮਣੇ ਆਇਆ ਹਜੇ ਤੱਕ।